ਕਹਿੰਦੇ ਪਤੰਦਰ ਦੇ ਲੇਡੀਜ਼ ਪਾਰਲਰਸ ਗਿਆ ਸੀ ਲਖਸਦਣਾ ਉਹਨੇ ਕਰਾ ਲਿਆ ਮੂੰਹ ਤੇ ਫੇਸ਼ੀਅਲ ਚੰਗਾ ਰਗੜਾ ਲਵਾਇਆ ਕਹਿੰਦੇ ਕਰੀਮ ਦਾ ਵੀ ਮੂੰਹ ਤੇ ਐਨ ਕਹਿੰਦਾ ਨੈਂਸੀ ਗਰੇ ਵਾਲਰ ਨੂੰ 글로ਅ ਆ ਜਾ ਮੂੰਹ ਤੇ ਇਹ ਮਰ ਜਾਣੀ ਦਿਆ ਇੰਨਾ ਜਲਸ ਕਰਦਾ ਮੇਰੇ ਕੋਲ ਬੰਦਾ ਹੋ ਕੇ ਫਿਰ ਕਹਿੰਦੇ ਉਹਨੇ ਪਤੰਦਰ ਨੇ ਖੀਰੇ ਵਾਲਾ ਪੈਕ ਲਵਾ ਲਿਆ ਮੂੰਹ ਤੇ ਕੀ ਲਖਸਦਣਾ ਨੇ ਮੂੰਹ ਤੇ ਲਾਇਆ ਹੋਇਆ ਸੀ ਫੀਸਬੈਕ ਪਤਾ ਕਿ ਕਿ ਕੋਈ ਕੋਣ ਪਾਰਲਰ ਜਾਂਦਾ ਬਹੁ ਸ਼ਮਕ ਆ ਵੀ ਲੇਡੀਜ਼ ਪਾਰਲਰ ਕਹਿੰਦੇ ਪਤੰਦਰ ਲੇਡੀਜ਼ ਪਾਰਲਰ ਗਿਆ ਸੀ ਲਖਸ ਦਾਣਾ ਉਹਨੇ ਕਰਾ ਲਿਆ ਮੂੰਹ ਤੇ ਫੇਸ਼ੀਅਲ ਚੰਗਾ ਰਗੜਾ ਲਵਾਇਆ ਕਹਿੰਦੇ ਕਰੀਮ ਦਾ ਵੀ ਮੂੰਹ ਤੇ ਐਣ ਕਹਿੰਦਾ ਨੈਂਸੀ ਗਰੇ ਵਾਲਰ ਨੂੰ 글로ਅ ਆ ਜਾ ਮੂੰਹ ਤੇ ਇਹ ਮਰ ਜਾਣੀ ਦਿਆ ਇੰਨਾ ਜਲਸ ਕਰਦਾ ਮੇਰੇ ਕੋਲ ਬੰਦਾ ਹੋ ਕੇ ਫਿਰ ਕਹਿੰਦੇ ਉਹਨੇ ਪਤੰਦਰ ਨੇ ਖੀਰੇ ਵਾਲਾ ਪੈਕ ਲਵਾ ਲਿਆ ਮੂੰਹ ਤੇ ਕਹਿੰਦਾ ਵੀ ਚੰਗੀ ਤਰ੍ਹਾਂ ਨਾ ਮੇਰੇ ਆਣ ਪੈਕ ਲਾ ਦੋ ਮੈਂ ਕਿਸਾਨੀ ਅੰਦੋਲਨ ਚ ਜਾਣਾ ਮੈਂ ਬਿਊਟੀਫੁੱਲ ਕਹਿੰਦਾ ਲੱਗਣਾ ਚਾਹੀਦਾ ਹੈ ਹੈਂਡਸਮ ਨਹੀਂ ਬਿਊਟੀਫੁੱਲ ਕਹਿੰਦੇ ਵੀ ਉੱਥੇ ਆ ਗਏ ਲੱਖੇ ਸਿਧਾਣਾ ਨੂੰ ਇੱਕ ਫੋਨ ਕਹਿੰਦੇ ਲੱਖਾ ਤਾਂ ਭੱਜਿਆ ਤੇ ਮੂੰਹ ਤੇ ਉਹਦੇ ਪੈਕ ਲੱਗਾ ਹੋਇਆ ਉਹ ਤਾਂ ਭੱਜਿਆ ਆ ਗਿਆ ਅੰਦੋਲਨ 'ਚ ਲੋਕਾਂ ਨੂੰ ਸੋਚਿਆ ਵੀ ਹਾਂ ਲੱਖਾ ਸਿਧਾਣਾ ਦੇਖ ਲਓ ਜੀ ਮੂੰਹ ਤੇ ਫੇਸ ਪੈਕ ਵੀ ਨਹੀਂ ਲਾਇਆ ਬੰਦੇ ਨੇ ਫੇਸਪੈਕ ਲਾ ਕੇ ਪਹੁੰਚਿਆ ਉੱਥੇ ਕਿਉਂ ਕਿਉਂ ਦਿਖਾਣਾ ਨਹੀਂ ਸੀ ਵੀ ਮੈਂ ਦੇਖੋ ਜੀ ਮੂੰਹ ਵੀ ਨਹੀਂ ਤੋਤਾ ਪੈਕ ਦੇ ਇਸ ਮੇਂ ਪਹੁੰਚਿਆ ਪਰ ਬਾਅਦ ਵਿੱਚ ਪਤਾ ਚੱਲਿਆ ਤਾਂ ਅੰਦਰ ਦਾ ਮੂੰਹ ਤੇ ਕੋਲਗਟ ਲਾ ਕੇ ਆਇਆ ਸੀ ਕਹਿੰਦੇ ਕੋਲਗੜ ਲਾ ਕੇ ਆਇਆ ਵੀ ਜੇ ਆਸੂ ਆਉ ਕੜ ਆ ਟਿਅਰ ਗੈਸ ਜਿਹੜੇ ਛੱਡ ਰਹੇ ਹੋ ਕਿਤੇ ਕਹਿੰਦਾ ਮੇਰੀ ਸਕਿਨ ਤੇ ਨ અસર ਹੋ ਜੇ ਮੇਰੀ ਸਕਿਨ ਕਾਲੀ ਨਾ ਹੋ ਜਾਈ ਧੱਬੇ ਨਾ ਪੈ ਜਾਣਾ ਮੇਰਾ ਮੂੰਹ ਨਾ ਸੜ ਜਾਏ ਕਹਿੰਦਾ ਮੇਰਾ ਮੂੰਹ ਕਾਲਾ ਨਾ ਹੋ ਜਾਏ ਮੈਂ ਲੱਖ ਕਿਸਦਾਣਾ ਮੂੰਹ ਤੇਰਾ ਪਹਿਲੇ ਹੀ ਕਾਲਾ ਹੈ ਕਾਲਾ ਚਵਾਟੇਲਾ ਤੇਰਾ ਮੂੰਹ ਪਹਿਲੇ ਹੀ ਕਾਲਾ ਤੇ ਹੋਰ ਕਾਲਾ ਕੀਨੇ ਕਰਨਾ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਬੰਦਾ ਥੋੜੀ ਜਿਹੀ ਦਰ ਅੰਦੋਲਨ ਚ ਰਹਿ ਕੇ ਮੁੜ ਕੇ ਗਾਇਬ ਹੋ ਗਿਆ ਉਹ ਇਦਾਂ ਦੇ ਸੂਰਮਿਆਂ ਨਾਲ ਤੁਸੀਂ ਸਾਥ ਦੇ ਰਹੇ ਹੋ ਉਹ ਦੀਪਸਿਦੋ ਦੇ ਪਰਸੀ ਸੀ ਆਹ ਵੱਡਾ ਤੁਹਾਡਾ ਜੋਧਾ ਉੱਥੇ ਵੀ ਨਹੀਂ ਪਹੁੰਚਿਆ ਐਦਾਂ ਦੇ ਚੱਲ ਹੀ ਬੰਦੇ ਨਾ ਖੜੇ ਹੋ ਤੁਸੀਂ ਦੇਖੋ ਜੇ ਸਾਡਾ ਕੰਮ ਹੈ ਸਮਝਾਉਣਾ ਠੀਕ ਹੈ ਸਾਡਾ ਕੰਮ ਹੈ ਪਬਲਿਕ ਨੂੰ ਅਵੇਅਰ ਕਰਨਾ ਕਿ ਲੱਖਾ ਸਦਾਨਾ ਚੰਗਾ ਬੰਦਾ ਨਹੀਂ ਹੈ ਅੱਗੇ ਮਰਜੀ ਤੁਹਾਡੀ ਤੁਸੀਂ ਉਹ ਦੱਸਾ ਦਿਓ ਉਹਦੇ ਨਾਲ ਖੜੋ ਨਾ ਖੜੋ ਹਮਾਰੇ ਬਾਪਾ ਕੁਝ ਨਹੀਂ ਜਾਂਦਾ ਫਿਰ ਇੱਕ ਗੱਲ ਯਾਦ ਰੱਖਿਓ ਇਹ ਬੰਦੇ ਨੂੰ ਸਿਰ ਤੇ ਚੜਾਓਗੇ ਨਾ ਤੁਹਾਡੇ ਐਸੀਆਂ ਗਲੀਆਂ ਕਰੇਗਾ ਐਸੀਆਂ ਗਲੀਆਂ ਕਰੇਗਾ ਤੁਸੀਂ ਬਹਿ ਕੇ ਰੋਇਆ ਕਰੋਗੇ ਸੋ ਲੱਖਾ ਸਦਾਣਾ ਕਿ ਗੁੰਡਾ ਮਸ ਗੁੰਡਾ ਹੈ ਆਪਣੇ ਬੱਚਿਆਂ ਨੂੰ ਕਨਵਰਟ ਸਕੂਲ ਚ ਇੰਗਲਿਸ਼ మీడియం ਚ ਪੜਾਉਂਦਾ ਲੋਕਾਂ ਨੂੰ ਕਹਿੰਦਾ ਪੰਜਾਬੀ ਸਿਖਾਓ ਲਿਖਣੀ ਪੜ੍ਹਨੀ ਆਣੀ ਚਾਹੀਦੀ ਸਕੂਲਾਂ ਚ ਪੰਜਾਬੀ ਪਰਵਚਨ ਦੇਣੇ ਬੜੇ ਸੁਖਿਆ ਜਨਾਬ ਜੀ ਆਪ ਵੀ ਉਹਤੇ ਪਹਿਲੇ ਕਹਿੰਦੇ ਨਾ ਜਦੋਂ ਤੁਸੀਂ ਸਮਾਜ ਦੀ ਸਫਾਈ ਕਰਨੀ ਹੋਵੇ ਸਭ ਤੋਂ ਪਹਿਲੇ ਸਫਾਈ ਆਪਣੇ ਘਰ ਚੋਂ ਸ਼ੁਰੂ ਕਰੋ ਆਪਣੇ ਆਪ ਤੋਂ ਸ਼ੁਰੂ ਕਰੋ ਪਹਿਲੇ ਆਪਣੇ ਆਪ ਨੂੰ ਸਾਫ਼ ਕਰੋ ਫਿਰ ਆਪਣੇ ਘਰਦਿਆਂ ਨੂੰ ਸੁਧਾਰੋ ਫਿਰ ਤੁਸੀਂ ਮਹੱਲੇ 'ਚ ਕਰੋ ਐਡੀ ਕੋਠੀ ਪਾ ਕੇ ਉੱਚੀ-ਉੱਚੀਆਂ ਕੰਧਾਂ ਕਰਕੇ ਵੀ ਮੈਂ ਲੋਕਾਂ ਦੇ ਪਿਓ ਮਾਰੇ ਸੀ ਤੇ ਕਾ ਕੇ ਕੋਈ ਮੈਨੂੰ ਨਾ ਮਾਰ ਜੇ ਮੇਰੇ ਬੱਚੇ ਨਾ ਕਿਤੇ ਬਿਨਾਂ ਪਿਓ ਤੋਂ ਪੜਨ ਉਹ ਤਾਂ ਲੱਖੇ ਸੁਧਾਣੇ ਇੱਕ ਦਿਨ ਹੋਏਗਾ ਜਿਹੜਾ ਕਰਮਾ ਹੈ ਸਭ ਨੂੰ ਵਰਨਾ ਪੈਂਦਾ ਤੁਸੀਂ ਜ਼ਿੰਦਗੀ ਵਿੱਚ ਜੋ ਜਿਵੇਂ ਕਿਦਾਂ ਉਦਾਂ ਕਰੋਗੇ ਨਾ ਇਹ ਜਦੋਂ ਕਰਮਾ ਦਾ ਚੱਕਰ ਆਏ ਉਲਟਾ ਚੱਲਣਾ ਹੈ ਉਹ ਤੁਹਾਨੂੰ ਸਾਰੇ ਤੁਹਾਡੇ ਮਾੜੇ ਕਰਮ ਕੀਤੇ ਹੋਏ ਤੁਹਾਨੂੰ ਇੱਥੇ ਪੇ ਕਰਨੇ ਪੈਣਗੇ ਚਾਹੇ ਤੁਸੀਂ 2 ਨੰਬਰ ਦੀ ਕਮਾਈ ਯਾਨੀ ਕਿ ਡਰੱਗ ਡਰੱਗ ਵਿੱਚੋਂ ਇਨ ਲੀਗਲ ਵੈਪਨਸ ਵਿੱਚੋਂ ਚਾਹੇ ਤੁਸੀਂ ਦੇਵਪਾਰ ਦਾ ਕੁੜੀਆਂ ਦਾ ਧੰਦਾ ਕਰੋ ਪਰ ਇਹ ਕਮਾਈ ਤੁਹਾਨੂੰ ਥੋੜੀ ਦੇਰ ਵਾਸਤੇ ਸੰਤੁਸ਼ਟੀ ਦੇ ਸਕਦੀ ਹੈ ਪਰ ਮੁੜ ਕੇ ਤੁਹਾਨੂੰ ਆਪਣਾ ਕਰਮਾ ਭਰਨਾ ਪੈਂਦਾ ਉਹ ਭਰਨਾ ਵੀ ਕਿਵੇਂ ਪੈਂਦਾ ਪਰਮਾਤਮਾ ਜਾਂ ਤੁਹਾਡੇ ਬੱਚਿਆਂ 'ਚ ਭਰਾ ਦਿੰਦਾ ਜਾਂ ਫਿਰ ਤੁਹਾਨੂੰ ਸਰੀਰ ਤੇ ਰੋਗ ਬਾਜ ਐਸਾ ਲਾ ਦਿੰਦਾ ਕਿ ਬੰਦਾ ਵਾਹਿਗੁਰੂ ਸ਼ਬਦ ਵੀ ਮੂੰਹ ਚੋਂ ਕੱਢਣ ਦੇ लायक ਨਹੀਂ ਰਹਿੰਦਾ ਔਰ ਜਿਹੜਾ ਬੰਦਾ ਆਪਣੀ ਗਲਤੀ ਮੰਨ ਲੇ ਕਿ ਵਾਕਿਆ ਮਾੜਾ ਮੈਂ ਜ਼ਿੰਦਗੀ 'ਚ ਆਹ ਕੰਮ ਕੀਤੇ ਸੀ ਤੇ ਆਹ ਕੰਮ ਕਰਕੇ ਅੱਜ ਪਰਮਾਤਮਾ ਨੇ ਮੈਨੂੰ ਨਾ ਕੀਤਾ ਤੇ ਉਹ ਦਿਲੋਂ ਆਪਣੇ ਆਪ ਨੂੰ ਰੱਬ ਦੇ ਮੂਰੇ ਸਮਰਪਿਤ ਕਰਕੇ ਸ਼ਮਾ ਮੰਗੇ ਉਹ ਸ਼ਮਾ ਮੰਗੇ ਉਹ ਲੋਕਾਂ ਤੋਂ ਉਹ ਲੋਕਾਂ ਤੋਂ ਅਪੋਲੋਜਾਈਜ਼ ਕਰੇ ਜਿੰਨਾਂ ਦੇ ਹਉਣ ਦਿਲ ਦਿਖਾਏ ਸੀ ਜਿਨ੍ਹਾਂ ਨਾਲ ਉਹਨੇ ਬਦਸਲੂਕੀ ਕੀਤੀ ਸੀ ਕਿਉਂਕਿ ਰੱਬ ਦੇ ਘਰ ਦੇਰ ਜ਼ਰੂਰ ਆ ਪਰ ਅੰਧੇਰ ਨਹੀਂ ਹੈ ਮੈਂ ਤਾਂ ਹੀ ਕਹਿੰਦੀ ਵੀ ਕਦੇ ਕਿਸੇ ਤੋਂ ਬਦਲਾ ਲੈਣ ਦੀ ਭਾਵਨਾ ਨਾ ਰੱਖੋ ਜ਼ਿੰਦਗੀ ਵਿੱਚ ਉਹਦੇ ਤੇ ਛੱਡੋ ਥੋੜਾ ਟਾਈਮ ਜ਼ਰੂਰ ਲੱਗਦਾ ਹੈ ਪਰ ਜਿਹੜਾ ਜਿਹੜੀ ਮਾਰ ਉਹ ਮਾਰਦਾ ਨੂੰ ਉਪਰ ਵਾਲਾ ਉਹ ਤੁਹਾਡੇ ਮੇਰੇ ਵਰਗ ਨੂੰ ਸਮਝ ਨਹੀਂ ਆਉਣੀ ਤੇ ਅਸੀਂ ਉਹ ਬੰਦੇ ਨੂੰ ਮਾਰ ਮਾਰ ਨਹੀਂ ਸਕਦੇ ਸੋ ਲੱਖੇ ਸਦਾ ਨਿਰਗ ਦੇ ਜਾਲੀ ਗੈਂਗਸਟਰ ਗੁੰਡਾ ਬਦਮਾਸ਼ ਹੈ ਇਹ ਤੋਂ ਜਿੰਨਾ ਹੋ ਸਕਦਾ ਬੱਚੋ ਇਹ ਬਹੁਤ ਚਲਾਕ ਲੂੰਬੜੀ ਹੈ ਇਹ ਸਿਰਫ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਤੁਹਾਨੂੰ ਸਭ ਨੂੰ ਯੂਜ਼ ਕਰਕੇ ਸਿਰਫ ਐਮਪੀ ਦੀ ਸੀਟ ਤੇ ਬੈਠਾ ਹੋਇਆ ਇਹਨੇ ਵੀ ਲੁੱਟਣਾ ਹੀ ਹੈ ਪੰਜਾਬ ਨੂੰ ਸੋ ਇਹ ਜੇ ਗਦਾਰਾਂ ਨੂੰ ਤੁਸੀਂ ਅੱਗੇ ਲੈ ਕੇ ਆਉਂਗੇ ਤਾਂ ਸੋਚ ਲਓ ਅੱਗੇ ਤੁਹਾਡਾ ਕੀ ਬਣਨਾ ਹੈ ਅੱਗੇ ਤੁਹਾਡੀ ਮਰਜ਼ੀ ਜੈ ਭਾਰਤ ਜੈ ਹਿੰਦ